ਹਾਂਜੀ ਦੋਸਤੋ, ਕੀ ਹਾਲ ਚਾਲ ਆ ਵੀ ਪੰਜਾਬੀਓ? ਉਮੀਦ ਕਰਦਾ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਮੇਰੇ ਵੀਰੋ, ਇਹ ਜਿਹੜੀ ਵੀਡੀਓ ਅੱਜ ਪਾ ਰਹੇ ਆ ਧੰਨਵਾਦ ਵਾਲੀ, ਹੈ ਨਾ, ਇਹ ਵੀਡੀਓ ਤਾਂ ਅਸੀਂ ਉਹ ਵੋਟਾਂ ਤੋਂ ਪਹਿਲਾਂ ਹੀ ਯਾਨੀ ਸ਼ੂਟ ਕਰਤੀ ਸੀ, 1 ਜੂਨ ਤੋਂ ਪਹਿਲਾਂ ਹੀ, ਜਿਸ ਦਿਨ ਆਪਣੇ ਭਾਈ ਸਰਬਜੀਤ ਸਿੰਘ ਲਈ ਬੇਨਤੀ ਕੀਤੀ ਸੀਗੀ ਸਾਰੇ ਪੰਜਾਬੀਆਂ ਨੂੰ ਤੇ ਫਰੀਦਕੋਟ ਵਾਸੀਆਂ ਨੂੰ, ਹੈਂ। ਤੇ ਪਰ ਕਿਉਂਕਿ ਵਿਸ਼ਵਾਸ ਸੀਗਾ ਮੈਨੂੰ, ਮਾਣ ਸੀਗਾ ਆਪਣੇ ਪੰਜਾਬੀਆਂ ਦੇ ਜਜ਼ਬਾਤਾਂ ਦੇ ਉੱਤੇ, ਤੇ ਧੰਨਵਾਦ ਵਾਲੀ ਵੀਡੀਓ ਉੱਦਣੇ ਸ਼ੂਟ ਕਰਤੀ ਸੀਗੀ, ਪਰ ਪਾਈ ਅੱਜ ਆ, ਇੱਕ ਅੱਧਾ ਦਿਨ ਵੇਟ ਕਰਕੇ ਵੀ ਚੱਲ ਹੁਣ ਸਾਰੇ ਆਰਾਮ ਨਾਲ ਸੁਣਨਗੇ। ਤੇ ਮੈਂ ਫਰੀਦਕੋਟ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਆ, ਵੋਟਰਾਂ ਦਾ, ਖਾਸ ਸਮੁੱਚੇ ਪੰਜਾਬੀਆਂ ਦੇ ਯਾਰ ਤਹਿ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਭਾਈ ਸਰਬਜੀਤ ਸਿੰਘ ਨੂੰ ਆਪਣੀ ਇੰਨੀ ਮਾਣਾ ਮੱਤੀ, ਇੰਨੀ ਵਧੀਆ ਜਿੱਤ ਦਵਾਈ ਆ ਵੀ ਯਾਰ ਵੀ ਗਰਵ ਨਾਲ ਐਂ ਆਪਣੇ ਜਿਹੜੇ ਮੋਢੇ ਨੇ ਐਂ ਖੜ੍ਹੇ ਹੋ ਗਏ ਆ, ਬਾਡੀ ਲੈਂਗੁਏਜ ਚੇਂਜ ਹੋ ਗਈ ਪੰਜਾਬੀਆਂ ਦੀ, ਸਵਾਦ ਆ ਗਿਆ ਮੇਰੇ ਵੀਰਿਓ। ਆਹ ਹੁੰਦੀ ਆ ਜਿੱਤ, ਠੀਕ ਆ ਨਾ? ਜਿਹੜੇ ਮਾਣ ਕਰਦੇ ਸੀਗੇ, ਜਿਹੜੇ ਕਹਿੰਦੇ ਸਾਡੀ ਜਿੱਤ ਪੱਕੀ ਆ, ਹੈਂ, ਉਹ ਕਰਮਜੀਤ ਅਨਮੋਲ ਦੀ ਜਿੱਤ ਪੱਕੀ ਲਾਈ ਬੈਠੇ ਸੀ, ਸੱਟੇਬਾਜ਼ੀ ਵੀ ਪੱਕੀ ਲਾਈ ਬੈਠੇ ਸੀ। ਇਹਨੂੰ ਕਹਿੰਦੇ ਨੇ ਗੁਰੂ ਸਾਹਿਬ ਦੀ ਕਲਾ ਵਰਤਣੀ, ਠੀਕ ਆ ਨਾ? ਇਹਨੂੰ ਕਲਾ ਕਹਿੰਦੇ ਨੇ। ਜਿਹੜੇ ਕਹਿੰਦੇ ਹੁੰਦੇ ਨੇ ਵੀ ਕਲਾ ਨਹੀਂ ਵਰਤਦੀ, ਇਹਨੂੰ ਕਹਿੰਦੇ ਨੇ। ਦਿਨ ਚਾਰ ਦੇ ਵਿੱਚ ਵਿੱਚ ਦੀ ਗੁਰੂ ਸਾਹਿਬ ਨੇ ਕਿਵੇਂ ਪਾਸਾ ਪਲਟਿਆ, ਇਹ ਤਾਂ ਹੁਣ ਤੁਹਾਡੇ ਸਾਹਮਣੇ ਹੀ ਆ। ਹੁਣ ਕਦੇ ਕੋਈ ਇਹੋ ਜਿਹੇ ਤਰਕ ਨਾ ਕਰਿਓ ਕਿ ਗੁਰੂ ਸਾਹਿਬ ਕਲਾ ਨਹੀਂ ਵਰਤਾਉਂਦੇ, ਆ ਵਰਤਾਤੀ, ਠੀਕ ਆ ਨਾ? ਤੇ ਭਾਈ ਸਰਬਜੀਤ ਸਿੰਘ ਨੂੰ ਇੰਨਾ ਮਾਣ ਬਖਸ਼ਿਆ ਕੌਮ ਨੇ, ਇਕੱਲਾ ਭਾਈ ਸਰਬਜੀਤ ਸਿੰਘ ਨੂੰ ਨਹੀਂ, ਸਾਰੀ ਕੌਮ ਨੂੰ ਇਹ ਮਾਣ ਬਖਸ਼ਿਆ, ਠੀਕ ਆ ਨਾ? ਗਦ ਗਦ ਹੋ ਗਿਆ ਯਾਰ ਜਦ ਖਬਰ ਆਈ ਵੀ ਭਾਈ ਸਰਬਜੀਤ ਸਿੰਘ ਵੱਡੇ ਮਾਰਜਨ ਨਾਲ ਜਿੱਤ ਗਏ। ਤੇ ਦੂਜੀ ਗੱਲ, ਫਰੀਦਕੋਟ ਦੇ ਵੋਟਰੋ, ਦੋਸਤੋ, ਮਿੱਤਰੋ ਸਾਰੇ, ਯਾਰ ਸਵਾਦ ਲਿਆ ਤਾਂ ਤੁਸੀਂ ਦਿਖਾਤਾ ਵੀ ਸਰਦਾਰਾਂ ਤੇ ਨਚਾਰਾਂ 'ਚ ਕੀ ਫਰਕ ਹੁੰਦਾ ਹੈ। ਚੱਲ ਕਰਮਜੀਤ ਅਨਮੋਲ ਵੀ ਖਾਸਾ ਗਰਮੀ ਦਾ ਝੰਬਿਆ ਪਿਆ ਤੀ, ਹੈ ਨਾ, ਹੁਣ ਜਾਊਗਾ ਆਪਦੇ ਠੰਡੇ ਮੁਲਕ ਕੈਨੇਡਾ 'ਚ, ਉੱਥੇ ਜਾ ਕੇ ਆਪਦਾ ਬਣ ਤੂੰ MP ਭਰਾਵਾ, ਇੱਥੇ ਤੁਹਾਡੇ ਲਈ ਕੋਈ ਜਗ੍ਹਾ ਨਹੀਂ। ਨਾਲੇ ਇਹ ਝਾੜੂ ਵਾਲਿਆਂ ਨੇ ਦਿਖਾਤਾ ਵੀ ਤੁਸੀਂ ਕਿੰਨੇ ਕੁ ਪਾਣੀ 'ਚੋਂ, ਪੱਟ ਤੇ ਖੰਭ ਜੇ ਇਹਨਾਂ ਦੇ। ਕਰਮਜੀਤ ਅਨਮੋਲ ਤਾਂ ਹੰਕਾਰਿਆ ਪਿਆ ਸੀ ਵੀ ਮੇਰੀ ਤਾਂ ਜਿੱਤ ਪੱਕੀ ਏ ਆ, ਠੀਕ ਆ ਨਾ? ਉਹਨੂੰ ਇਹ ਨਹੀਂ ਸੀ ਪਤਾ, ਉਹਨੇ ਪਹਿਲਾਂ ਖਰਗੋਸ਼ ਔਰ ਕਛੂਏ ਦੀ ਕਹਾਣੀ ਨਹੀਂ ਸੀ ਸੁਣੀ ਕਦੇ, ਠੀਕ ਆ ਨਾ? ਚਲੋ ਇਹ ਗੱਲਾਂ ਨੂੰ ਪਾਸੇ ਕਰਦੇ ਹੋਏ ਦੱਸਤਾ ਕੌਮ ਨੇ ਕਿ ਨਚਾਰਾਂ ਤੇ ਸਰਦਾਰਾਂ 'ਚ ਕੀ ਫਰਕ ਹੁੰਦਾ। ਤੇ ਨਵਾਂ 9 ਦਿਨ, ਪੁਰਾਣਾ 100 ਦਿਨ, ਉਹ ਕਹਾਣੀ ਸਾਬਤ ਕਰਤੀ। ਤੇ ਯਾਰ ਮੈਂ ਇੰਨਾ ਕੁ ਜ਼ਿਆਦਾ ਧੰਨਵਾਦੀ ਹਾਂ ਤੁਹਾਡਾ ਫਰੀਦਕੋਟ ਵਾਸੀਆਂ ਦਾ, ਫਰੀਦਕੋਟ ਦੇ ਵੋਟਰਾਂ ਦਾ ਤੇ ਸਮੂਹ ਪੰਜਾਬੀਆਂ ਦਾ, ਵੀ ਸ਼ਬਦ ਨਹੀਂ ਹੈਗੇ ਮੇਰੇ ਕੋਲੇ ਵੀਰੇ। ਬਹੁਤ ਨਜ਼ਾਰਾ ਲਿਆਤਾ ਤੁਸੀਂ, ਦੱਸਤਾ ਵੀ ਜਿਹੜੇ ਕੌਮ ਦੇ ਸ਼ਹੀਦਾਂ ਦੇ ਵਾਰਸ ਹੁੰਦੇ ਨੇ, ਉਹਨਾਂ ਨੂੰ ਕੌਮ ਇੱਦਾਂ ਰੁਲਣ ਨਹੀਂ ਦਿੰਦੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਪਣੇ ਬੱਚੇ ਹੋਣਗੇ, ਉਹ ਵੀ ਜਦ ਕਿਤੇ ਕੌਮ ਲਈ ਕੁਰਬਾਨੀ ਦੀ ਲੋੜ ਪਊਗੀ, ਉਹ ਵੀ ਭੱਜ ਕੇ ਮੂਹਰੇ ਹੋਣਗੇ। ਉਹਨਾਂ ਨੂੰ ਪਤਾ ਲੱਗ ਗਿਆ ਹੁਣ ਕਿ ਕੌਮ ਸਾਡੇ ਸ਼ਹੀਦਾਂ ਦਾ ਕਿਵੇਂ ਮੁੱਲ ਪਾਉਂਦੀ ਆ। ਤੇ ਭਾਈ ਸਰਬਜੀਤ ਸਿੰਘ ਨੂੰ ਹੁਣ ਕੋਈ ਮੌਕਾ ਨਹੀਂ ਦਿੱਤਾ ਕੌਮ ਨੇ ਆਪਣੇ, ਕੀ ਕਹਿੰਦੇ ਹੁੰਦੇ ਨੇ, ਆਹ ਕੋਈ ਸ਼ਿਕਾਇਤ ਦਾ। ਹੁਣ ਭਾਈ ਸਰਬਜੀਤ ਸਿੰਘ ਦੇ ਉੱਤੇ ਜ਼ਿੰਮੇਵਾਰੀ ਪਾਤੀ, ਪੰਜਾਲੀ ਪਾਤੀ। ਹੁਣ ਉਹ ਉੱਥੇ ਦਿੱਲੀ ਪਾਰਲੀਮੈਂਟ ਵਿੱਚ ਜਾ ਕੇ ਆਪਣੀ ਕੌਮ ਦੇ ਮੁੱਦੇ ਉਠਾਊਗਾ। ਉਠਾਉਣੇ ਵੀ ਚਾਹੀਦੇ ਨੇ ਵੀਰੇ, ਉਹਨੂੰ ਇੰਨੀ ਮਾਣਮੱਤੀ ਜਿੱਤ ਦਿੱਤੀ ਆ, ਠੀਕ ਆ ਨਾ? ਕਈ ਭੌਂਕਦੇ ਸੀਗੇ, ਬੂਟਾ ਸਿੰਘ ਵਰਗੇ, ਹੋਰ ਬਹੁਤ ਨੇ। ਮੈਂ ਇਹੋ ਜਿਹੀ ਕਤੀੜ ਦਾ ਕੀ ਨਾਂ ਲੈਣਾ, ਜਿਹੜਾ ਕਹਿੰਦੇ ਇਹਨਾਂ ਨੂੰ ਲੱਗ ਪਤਾ ਜਾਊਗਾ 4 ਜੂਨ ਨੂੰ, ਹੈਂ, ਵੀ ਕੀ ਨਿਕਲਦਾ ਪੀਪੇ ਚੋਂ, ਕਿੰਨੇ ਕੁ ਦਾਣੇ ਨਿਕਲਦੇ ਨੇ, ਠੀਕ ਆ ਨਾ? ਉਹਨਾਂ ਨੂੰ ਯਾਰ ਹੁਣ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਸ਼ਰਮ ਨਹੀਂ ਆਉਂਦੀ ਹੋਣੀ ਯਾਰ, ਊਈਂ ਐਵੇਂ ਦਾਅਵੇ ਕਰੀ ਜਾਣੇ ਨੇ ਬਿਨਾਂ ਗੱਲੋਂ ਹੀ, ਆਪ ਕੁਛ ਕਰ ਨਹੀਂ ਸਕਦੇ, ਦੂਜੇ ਦੇ ਜੈਲਸ ਫੀਲ ਕਰੀ ਜਾਣਾ। ਚਲੋ ਛੱਡੋ ਇਹ ਗੱਲਾਂ, ਸਿਰਫ ਇਹ ਵੀਡੀਓ ਮੈਂ ਬਣਾ ਰਿਹਾ ਆਪਣੇ ਕੌਮ ਦੇ ਜਿਹੜੇ ਆਹ ਆਪਣੇ ਫਰੀਦਕੋਟ ਦੇ ਵਾਸੀ ਨੇ, ਵੋਟਰ ਨੇ ਤੇ ਪੰਜਾਬ ਦੇ ਵਾਸੀ ਨੇ, ਉਹਨਾਂ ਦੇ ਧੰਨਵਾਦ ਲਈ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਭਰਾਵੋ, ਤੁਸੀਂ ਭਾਈ ਸਰਬਜੀਤ ਸਿੰਘ ਨੂੰ ਪਾਰਲੀਮੈਂਟ ਦੀਆਂ ਪੌੜੀਆਂ ਚਾੜ੍ਹਿਆ। ਤੇ ਇੰਨਾ ਕਹਿੰਦਾ ਹੋਇਆ ਖਿਮਾ ਦੇ ਜਾਚਕ ਆਂ ਭਰਾਵੋ, ਜੇ ਕਿਸੇ ਲਈ ਮਾੜਾ ਚੰਗਾ ਸ਼ਬਦ ਬੋਲਿਆ ਗਿਆ ਹੋਵੇ, ਪਰ ਸਾਨੂੰ ਜਿੱਤ ਦੀ ਖੁਸ਼ੀ ਬਹੁਤ ਆ। ਤੇ ਦਓ ਵੀਡੀਓ ਖਤਮ ਕਰਨ ਦੀ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।